ਸਤਿ ਸ਼੍ਰੀ ਅਕਾਲ ਦੋਸਤੋ, Ginni videos YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਸਿਕਿਉਰਿਟੀ ਗਾਰਡ ਦੀਆਂ ਭਰਤੀਆਂ ਜੀ, ਜਿਨ੍ਹਾਂ ਦੀ ਯੋਗਤਾ ਘੱਟੋ ਘੱਟ 8ਵੀਂ ਪਾਸ ਮੰਗੀ ਗਈ ਹੈ ਜੀ। ਹੋਰ ਜਾਣਕਾਰੀ ਦੇ ਲਈ ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਜੋ ਨਵੀਆਂ ਨੋਟੀਫਿਕੇਸ਼ਨਾਂ ਉਹਨਾਂ ਨੂੰ ਭਰਤੀਆਂ ਦੀਆਂ ਮਿਲਦੀਆਂ ਰਹਿਣ। ਤੇ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਹੋਰ ਵੀ ਭਰਤੀਆਂ ਦੇ ਲਿੰਕ ਅਪਲੋਡ ਕੀਤੇ ਹੋਏ ਨੇ ਜੀ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਵੀ ਭੇਜਿਆ ਹੋਇਆ ਜੀ ਡਿਸਕ੍ਰਿਪਸ਼ਨ ਦੇ ਵਿੱਚ। ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਚੈਨਲ ਤੇ ਵੀਡੀਓ ਨੂੰ ਬਣਾਉਣ ਦੇ ਲਈ ਬਹੁਤ ਸਮਾਂ ਲੱਗਦਾ ਹੈ, ਬਹੁਤ ਮਿਹਨਤ ਲੱਗਦੀ ਹੈ। ਚਲੋ ਜੀ, ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਇਹ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਜੀ, ਇਹ ਜਾਰੀ ਹੋਇਆ ਜੀ Punjab Remote Sensing Centre PAU campus Ludhiana ਦੇ ਵੱਲੋਂ ਜੀ। ਇਸ਼ਤਿਹਾਰ ਨੰਬਰ 4 2025, ਮਿਤੀ 15/4/2025 ਨੂੰ ਜਾਰੀ ਹੋਇਆ ਜੀ। ਇਹਨਾਂ ਵੱਲੋਂ ਜੀ ਸਿਕਿਉਰਿਟੀ ਗਾਰਡ ਦੀ ਭਰਤੀ ਕੀਤੀ ਜਾਣੀ ਹੈ ਜੀ, ਤੇ ਭਰਤੀ ਦੇ ਲਈ ਡੀਸੀ ਰੇਟ ਦੇ ਉੱਤੇ ਤਨਖਾਹ ਤੁਹਾਡੀ ਰੱਖੀ ਜਾਵੇਗੀ ਪ੍ਰਤੀ ਮਹੀਨੇ ਦੇ ਹਿਸਾਬ ਦੇ ਨਾਲ, ਤੇ ਪਹਿਲਾਂ ਇਹ 6 ਮਹੀਨੇ ਤੁਹਾਡੀ ਠੇਕੇ 'ਤੇ ਤੁਹਾਡੀ ਭਰਤੀ ਕੀਤੀ ਜਾਵੇਗੀ ਜੀ। ਤੁਹਾਡਾ ਕੰਮ ਤੇ ਤੁਹਾਡਾ ਵਤੀਰਾ ਪਰਖਣ ਤੋਂ ਬਾਅਦ ਇਹ ਤੁਹਾਨੂੰ ਸਮਾਂ ਵਧਾ ਦਿੱਤਾ ਜਾਵੇਗਾ। ਤੇ ਇਹਨਾਂ ਦੀ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਜੀ, ਐਜੂਕੇਸ਼ਨ ਕੁਛ ਇਸ ਪ੍ਰਕਾਰ ਹੈ ਜੀ। ਮਿਡਲ ਪੰਜਾਬੀ ਵਿਸ਼ੇ, ਯਾਨੀ ਕਿ 8ਵੀਂ ਦੇ ਵਿੱਚ ਤੁਸੀਂ ਪੰਜਾਬੀ ਦੇ ਵਿੱਚ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ ਘੱਟੋ ਘੱਟ, ਤੇ 50 ਸਾਲ ਦੀ ਉਮਰ ਤੋਂ ਵੱਧ ਨਾ ਹੋਵੇ ਜੀ। 50 ਸਾਲ ਤੋਂ ਘੱਟ ਵਾਲੇ ਸਾਰੇ ਨਾਗਰਿਕ ਅਪਲਾਈ ਕਰ ਸਕਦੇ ਨੇ, ਤੇ ਉਮੀਦਵਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਜੀ। ਜਿਹੜੇ ਚਾਹਵਾਨ ਉਮੀਦਵਾਰ ਨੇ ਜੀ, ਉਹ ਜੇ ਯੋਗਤਾ ਪੂਰੀਆਂ ਕਰਦੇ ਨੇ ਜੀ, ਤਾਂ ਆਪਦੇ ਨੱਥੀ ਪਰਫੋਰਮੇ ਦੇ ਅਨੁਸਾਰ ਫੋਟੋਆਂ ਨਾਲ ਲਗਾ ਕੇ ਆਪਦੀਆਂ ਪਾਸਪੋਰਟ ਸਾਈਜ਼ ਤੇ ਤੁਹਾਡੇ ਸਰਟੀਫਿਕੇਟ ਜਿਹੜੇ ਹੈ ਉਹ ਨਾਲ ਉਹਨਾਂ ਦੀ ਫੋਟੋ ਕਾਪੀਆਂ ਲਗਾ ਕੇ ਜੀ, ਉਹ 25/5/2025 ਸ਼ਾਮ ਦੇ 5-4 ਵਜੇ ਤੱਕ Punjab Remote Sensing Centre PAU campus Ludhiana ਦੇ ਦਫ਼ਤਰ ਤੁਸੀਂ ਆਪਦੇ ਡਾਕੂਮੈਂਟ ਭੇਜ ਸਕਦੇ ਹੋ ਜੀ। ਪਰਫੋਰਮੇ ਦਾ ਲਿੰਕ ਆਪਾਂ ਨੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਜੀ, ਤੁਸੀਂ ਉੱਥੋਂ ਡਾਊਨਲੋਡ ਕਰਕੇ ਆਪਣਾ ਪਰਫੋਰਮੇ ਨੂੰ ਚੰਗੀ ਤਰ੍ਹਾਂ ਭਰ ਸਕਦੇ ਹੋ ਜੀ। ਪਰਫੋਰਮਾ ਜਿਹੜਾ ਹੈ ਤੁਸੀਂ ਭਰਨ ਤੋਂ ਬਾਅਦ ਤੁਸੀਂ ਬਾਏ ਹੈਂਡ ਜਾਂ ਫਿਰ ਤੁਸੀਂ ਪੋਸਟ ਦੇ ਰਾਹੀਂ, ਡਾਕ ਦੇ ਰਾਹੀਂ ਵੀ ਭੇਜ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਅਪਲਾਈ ਕਰੋਗੇ ਤਾਂ ਉਹਨੂੰ ਇਹ ਨਹੀਂ ਮੰਨਿਆ ਜਾਵੇਗਾ। ਇਹ ਹੈ ਦੋਸਤੋ ਫਾਰਮ ਜਿਹੜਾ ਤੁਸੀਂ ਭਰ ਕੇ ਭੇਜਣਾ ਹੈ ਜਾਂ ਬਾਏ ਹੈਂਡ ਤੁਸੀਂ ਪਕੜਾਉਣਾ ਹੈ। ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਜਿਹੜੀ ਰੀਸੈਂਟ, ਯਾਨੀ ਕਿ ਕੁਛ ਦਿਨ ਪਹਿਲਾਂ ਹੀ ਖਿੱਚੀ ਹੋਵੇ ਜਾਂ ਕੁਛ ਮਹੀਨੇ ਪਹਿਲਾਂ ਹੀ, ਜ਼ਿਆਦਾ ਪੁਰਾਣੀ ਫੋਟੋ ਨਹੀਂ ਲਗਾਉਣੀ। ਇੱਥੇ ਤੁਹਾਡਾ ਨਾਮ, ਪਿਤਾ ਦਾ ਨਾਮ, ਇੱਥੇ ਤੁਹਾਡੀ ਰਿਹਾਇਸ਼, ਕਿੱਥੇ ਰਹਿੰਦੇ ਹੋ, ਤੇ ਇਹ ਸਾਰਾ ਫਾਰਮ ਤੁਸੀਂ ਚੰਗੀ ਤਰ੍ਹਾਂ ਭਰ ਭਰ ਲੈਣਾ ਹੈ। ਤੇ ਭਰ ਕੇ ਬਾਏ ਹੈਂਡ ਤੁਸੀਂ ਜਿਹੜਾ ਐਡਰੈਸ ਤੁਹਾਨੂੰ ਦੱਸਿਆ ਹੈ ਉਸ ਐਡਰੈਸ ਦੇ ਉੱਤੇ ਭੇਜ ਦੇਣਾ ਹੈ। ਬਾਏ ਸਪੀਡ ਪੋਸਟ ਕਰਵਾ ਸਕਦੇ ਹੋ ਜਾਂ ਫਿਰ ਬਾਏ ਹੈਂਡ ਵੀ ਪਕੜਾ ਸਕਦੇ ਹੋ ਜੀ। ਜੇ ਤੁਹਾਡੇ ਕੋਲ ਕੋਈ ਹੋਰ ਯੋਗਤਾ ਜਾਂ ਤਜਰਬਾ ਹੈਗਾ, ਉਹਦਾ ਐਕਸਪੀਰੀਅੰਸ ਦਾ ਤੁਹਾਡੇ ਕੋਲ ਸਰਟੀਫਿਕੇਟ ਹੈ, ਤਾਂ ਤੁਸੀਂ ਉਹ ਸਰਟੀਫਿਕੇਟ ਵੀ ਇਹਦੇ ਨਾਲ ਅਟੈਚ ਕਰ ਸਕਦੇ ਹੋ ਜੀ। ਜਦੋਂ ਤੁਹਾਡੀ ਉਮੀਦਵਾਰ ਦੀ ਚੋਣ ਹੋਵੇਗੀ ਜੀ, ਉਦੋਂ ਤੁਹਾਨੂੰ ਤੁਹਾਡੇ ਅਸਲੀ ਦਸਤਾਵੇਜ਼, ਯਾਨੀ ਕਿ ਅਸਲੀ ਡਾਕੂਮੈਂਟ ਦੇ ਸਮੇਤ ਤੁਹਾਨੂੰ ਦਫ਼ਤਰ ਦੇ ਵਿੱਚ ਹਾਜ਼ਰ ਹੋਣਾ ਪਵੇਗਾ, ਤੇ ਤੁਹਾਨੂੰ ਹਾਜ਼ਰ ਹੋਣ ਦੇ ਲਈ ਕੋਈ ਵੀ ਟੀਏਡੀਏ ਦਾ ਭੁਗਤਾਨ ਨਹੀਂ ਦਿੱਤਾ ਜਾਵੇਗਾ।
ਤੇ ਜੇ ਤੁਸੀਂ ਇਹ ਫਾਰਮ ਨੂੰ ਆਨਲਾਈਨ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇਹ ਵੈਬਸਾਈਟ ਦੇ ਉੱਤੋਂ ਡਾਊਨਲੋਡ ਕਰ ਸਕਦੇ ਹੋ ਜੀ। ਤੇ ਵੈਸੇ ਮੈਂ ਫਾਰਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੋਂ ਵੀ ਡਾਊਨਲੋਡ ਕਰਕੇ ਫਾਰਮ ਨੂੰ ਭਰ ਸਕਦੇ ਹੋ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਪੋਸਟ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ ਜੀ, ਤੁਸੀਂ ਉੱਥੇ ਜਾ ਕੇ ਵੀਡੀਓ ਦੇਖ ਸਕਦੇ ਹੋ ਜੀ। ਬਹੁਤ ਸਾਰੀਆਂ ਭਰਤੀਆਂ ਨਿਕਲ ਰਹੀਆਂ ਨੇ, ਆਪਾਂ ਹਰ ਰੋਜ਼ ਵੀਡੀਓ ਅਪਲੋਡ ਕਰਦੇ ਹਾਂ। ਤੇ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। ਧੰਨਵਾਦ ਜੀ।